ਆ ਸਾਹਮਣੇ ਬੈਠੇ ਭਰਾਵਾਂ ਨੂੰ ਤਾਂ ਤੁਸੀਂ ਪਹਿਚਾਣ ਹੀ ਲਿਆ ਹੋਣਾ ਹੈ, ਬਾਈ ਗੁਰਮੀਤ ਸਿੰਘ ਮਿੱਡਾ ਤੇ ਵੀਰ ਅੰਗਰੇਜ਼ ਸਿੰਘ ਮਿੱਡਾ, ਤੇ ਨਾਲ ਹੈ ਸਾਡਾ ਵੱਡਾ ਭਰਾ ਬਾਈ ਹਰਦੇਵ ਸਿੰਘ। ਇਹ ਵੀਰ ਹੋਣਾ ਦਾ ਘੋੜਾ ਹੈ ਜੀ ਦਿਲਬਾਗ ਮਿੱਡੇ ਵਾਲਾ, ਤੇ ਉਹਦਾ ਗਾਂ ਬੱਚਾ ਹੈ। ਇਹ ਸਾਰੇ ਭਰਾ ਅੱਜ ਤੁਹਾਨੂੰ ਉਹ ਬੱਚਾ ਰਿਲੀਜ਼ ਕਰਨ ਦੀ ਖੁਸ਼ੀ ਦੇ ਵਿੱਚ, ਉਹ ਬੱਚਾ ਲਾਂਚ ਕਰਨ ਦੀ ਖੁਸ਼ੀ ਦੇ ਵਿੱਚ ਇੱਥੇ ਹਾਜ਼ਰ ਹੋਏ ਦਿਖ ਰਹੇ ਨੇ। ਸੋ ਆਹ ਘੋੜਾ ਹੈ ਜੀ, ਘੋੜਾ ਨਹੀਂ ਅਜੇ ਤਾਂ ਨਵੀਂ ਉਮਰ ਦਾ ਚੋਬਰ ਵਛੇਰਾ ਹੀ ਹੈ, ਤੇ ਨਾਂ ਰੱਖਿਆ ਵੀਰ ਹੋਣਾ ਨੇ ਵਛੇਰੇ ਦਾ ਹੀਰਾ। ਤੁਹਾਨੂੰ ਦੱਸਤਾ ਕਿ ਦਿਲਬਾਗ ਮਿੱਡੇ ਵਾਲੇ ਦਾ ਡਾਇਰੈਕਟ ਪੁੱਤ ਹੈ, ਦਾਦਾ ਆ ਗਿਆ ਸਮੁੰਦਰ। ਤੇ ਮਾਂ ਕਿਹੜੇ ਖਾਨਦਾਨ ਦੀ ਹੈ ਉਹ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣਾ, ਤੇ ਉਮਰ ਤੇ ਹਾਈਟ ਕਿੰਨੀ ਹੈ ਐਗਜ਼ੈਕਟ ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਭਰਾਵਾਂ ਤੋਂ ਜਾਣਨਾ ਹੈ। ਪਿੰਡ ਹੈ ਭਰਾਵਾਂ ਦਾ ਕਮਾਲ ਵਾਲਾ, ਜ਼ਿਲ੍ਹਾ ਹੈ ਜੀ ਫਾਜ਼ਿਲਕਾ। ਵੀਰ ਹਰਦੇਵ ਸਿੰਘ ਹੋਣਾ ਦਾ ਪਹਿਲਾ ਹੀ ਸਾਨ ਘੋੜਾ ਹੈ ਜੋ ਵੀਰ ਨੇ ਬੜੀ ਮਿਹਨਤ ਤੇ ਸ਼ਿੱਦਤ ਨਾਲ ਤਿਆਰ ਕਰਕੇ ਤੁਹਾਡੀ ਕਚਹਿਰੀ 'ਚ ਅੱਜ ਪਹਿਲੀ ਵੀਡੀਓ ਰਾਹੀਂ ਲਾਂਚ ਕੀਤਾ ਹੈ ਜੀ। ਸੋ ਮਾਣ ਤਾਣ ਜ਼ਰੂਰ ਦਿਓ ਭਰਾ ਨੂੰ, ਕਿਉਂਕਿ ਨਾਰਮਲ ਪਰਿਵਾਰ ਹੈ ਤੇ ਪਹਿਲਾ ਹੀ ਵਛੇਰਾ ਵੀਰ ਨੇ ਪਾਲਿਆ। ਸੋ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਭਰਾ ਦੀ ਸਪੋਰਟ ਦੇ ਵਿੱਚ ਖੜੀਏ। ਜੇ ਵਛੇਰਾ ਚੰਗਾ ਲੱਗੇ, ਗੱਲਾਂ ਬਾਤਾਂ ਚੰਗੀਆਂ ਲੱਗਣ, ਇਹਦਾ ਖਾਨਦਾਨ ਚੰਗਾ ਲੱਗੇ, ਕੋਈ ਵੀ ਚੀਜ਼ ਚੰਗੀ ਲੱਗੇ ਤੇ ਕਮੈਂਟਾਂ ਦੇ ਵਿੱਚ ਭਰਾ ਦਾ ਹੌਸਲਾ ਵਧਾ ਦਿਓ ਤੇ ਫੋਨ ਕਰਕੇ ਵੀ ਜ਼ਰੂਰ ਭਰਾ ਨੂੰ ਵਧਾਈਆਂ ਦਿਓ। ਬਾਕੀ ਆ ਗਰਦਨ ਗੁਰਦਨ, ਇਹਦੀ ਮਜ਼ਬੂਤੀ, ਇਹਦਾ ਸੁਨੱਖਾਪਨ, ਚੀਕਾਂ ਮਾਰ ਮਾਰ ਇਹ ਚੀਜ਼ ਦੀ ਗਵਾਹੀ ਭਰਦੇ ਆ ਸੱਜਣੋ ਕਿ ਕਿਹੜੇ ਬਾਪ ਦੀ ਔਲਾਦ ਹੈ ਤੇ ਕਿਹੜਾ ਦਾਦਾ ਹੈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ। ਸੋ ਘੋੜੇ ਦੇ ਵਿੱਚ ਫੀਚਰ ਬਹੁਤ ਨੇ, ਘੋੜਾ ਐਕਟਿਵ ਬਹੁਤ ਹੈ, ਘੋੜੇ ਦੇ ਵਿੱਚ ਬਰੀਕੀਆਂ ਬਹੁਤ ਹੈ, ਤੇ ਸ਼ਾਨਦਾਰ ਗੱਲ ਇਹ ਹੈ ਸੋਨੇ ਤੇ ਸੁਹਾਗੇ ਵਾਲੀ ਕਿ ਘੋੜੇ ਦੇ ਬੱਚੇ ਬੜੇ ਚੰਗੇ ਆ ਗਏ। ਚੰਬੀਆਂ ਘੋੜੀਆਂ ਤੋਂ, ਕਾਲੀਆਂ ਘੋੜੀਆਂ ਤੋਂ, ਨੀਲੀਆਂ ਘੋੜੀਆਂ ਤੋਂ ਘੋੜੇ ਨੇ ਸਪੌਟਲੈਸ ਨੁਕਰੇ ਬੱਚੇ ਪੈਦਾ ਕਰਕੇ ਵਿਖਾਤੇ। ਉਹ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਨੇ ਆ। ਫੀਸ ਕਿੰਨੀ ਰੱਖੀ ਹੈ ਉਹ ਵੀ ਬਹੁਤ ਜਾਇਜ਼ ਰੱਖੀ ਹੈ, ਉਹ ਵੀ ਆਪਾਂ ਵੀਡੀਓ ਦੇ ਵਿੱਚ ਪੁੱਛਾਂਗੇ। ਸੋ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਤੇ ਭਰਾਵਾਂ ਦਾ ਹੌਸਲਾ ਵਧਾਇਆ ਕਮੈਂਟ ਸੋਹਣੇ ਸੋਹਣੇ ਕਰਕੇ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ ਮਨਵੀਰ ਸਿੰਘ, ਭੁਪਿੰਦਰ ਸਿੰਘ ਸੇਖਾ, ਲਵਪ੍ਰੀਤ ਸਿੰਘ, ਸੰਜੇ ਹੈਪੀ ਸਿੰਘ, ਸੁਖਵਿੰਦਰਪਾਲ ਸਿੰਘ, ਦੀਪ ਸੰਧੂ, ਅਮਰਜੀਤ ਸਿੰਘ, ਜੋਬਨਪ੍ਰੀਤ ਸਿੰਘ, ਬੁੱਢਾ ਸਿੰਘ ਸੰਧੂ, ਕਾਕੂ ਬਰਾੜ, ਬਲਜੀਤ ਸਿੱਧੂ, ਖੋਸਾ ਟਿੱਬੀ ਵਾਲਾ, ਸੁਖਚੈਨ ਸੰਘੇੜਾ, ਸਾਹਿਬਜੋਤ ਸਿੰਘ, ਬਲਰਾਜ ਸਿੰਘ, ਗਗਨ ਦੰਦੂਵਾਲ, ਕੌਰ ਸਿੰਘ, ਸੁਖਬੀਰ ਭੁੱਲਰ, ਅਮਨਦੀਪ ਸਿੰਘ ਮੰਦਰ, ਜਸਕਰਨ ਸਿੰਘ। ਕੱਲੀ ਕੱਲੀ ਚੀਜ਼, ਕੱਲਾ ਕੱਲਾ ਘੋੜੇ ਦਾ ਅੰਗ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਫਿਲਮਾ ਕੇ ਤੁਹਾਨੂੰ ਵਿਖਾ ਦੇਣਾ ਹੈ। ਸੋ ਫਿਰ ਤੋਂ ਬੇਨਤੀ ਹੈ ਕਿ ਯਾਰ ਭਰਾ ਨੂੰ ਸਪੋਰਟ ਕਰਿਓ। ਪਰ ਜਦੋਂ ਅਸੀਂ ਬਾਈ ਹੋਣਾ ਦੇ ਘਰੇ ਪਹੁੰਚੇ ਆ, ਭਰਾ ਦੇ ਘਰ ਵਿਆਹ ਵਰਗਾ ਮਾਹੌਲ ਬਾਈ ਨੇ ਬਣਾਇਆ ਹੋਇਆ ਸੀ। ਸਾਰੇ ਸੱਜਣ ਬੇਲੀ ਭਰਾ ਨੇ ਸੱਦੇ ਸੀ ਤੇ ਸਾਰੇ ਵੀਰ ਬਾਈ ਦੀ ਸਪੋਰਟ ਕਰਨ ਦੇ ਵਿੱਚ, ਘੋੜਾ ਲਾਂਚ ਕਰਨ ਦੀ ਖੁਸ਼ੀ ਦੇ ਵਿੱਚ ਪਹਿਲ ਦੇ ਆਧਾਰ ਤੇ ਉੱਥੇ ਪੁੱਜੇ ਸੀ। ਸੋ ਸਾਡੀ ਟੀਮ ਦਾ ਵੀ ਭਰਾਵਾਂ ਨੇ ਬੜਾ ਹੀ ਸਤਿਕਾਰ ਕੀਤਾ, ਇਸ ਕਰਕੇ ਭਰਾਵਾਂ ਦਾ ਵੀ ਧੰਨਵਾਦ ਹੈ। ਸੋ ਜਿਹੜੇ ਵੀ ਜਿਹੜੇ ਸੱਜਣ ਉੱਥੇ ਆਏ ਸੀ ਤੇ ਉਹਨਾਂ ਸਾਰਿਆਂ ਹੀ ਪਤਵੰਤੇ ਸੱਜਣਾ ਦਾ ਤਹਿ ਦਿਲੋਂ Aam ton khaas ਚੈਨਲ ਦੀ ਸਾਰੀ ਟੀਮ ਵੱਲੋਂ ਸਾਰੇ ਭਰਾਵਾਂ ਦਾ ਧੰਨਵਾਦ ਹੈ। ਸੋ ਕਮਾਲ ਦੀਆਂ ਗੱਲਾਂ ਹੋਈਆਂ ਇੰਟਰਵਿਊ ਦੇ ਵਿੱਚ, ਕਮਾਲ ਦੀ ਜਾਣਕਾਰੀ ਹੈ। ਸੋ ਘੋੜਾ ਤੇ ਕਮਾਲ ਦਾ ਹੈ ਹੀ ਹੈ, ਬਾਕੀ ਭਰਾ ਦੀ ਸਪੋਰਟ ਕਰਿਓ। ਆਜੋ ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਬਾਈਆਂ ਦਾ ਘੋੜਾ, ਸੁਣਦੇ ਹਾਂ ਵਿਚਾਰ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਵੀਰਿਆਂ ਦਾ ਵੀ ਸਵਾਗਤ ਕਰਦੇ ਆਂ ਤੇ ਸਤਿਕਾਰ ਨਾਲ ਜੀ ਆਇਆਂ ਆਖਦੇ ਆਂ। ਭਾਈ, ਬਾਈ ਜੀ ਦਾ ਘੋੜਾ ਤੁਹਾਨੂੰ ਵਿਖਾ ਕੇ ਹਟੇ ਆ। ਪਹਿਲੀ ਵਾਰ ਹੀ ਬਾਈ ਨੇ ਘੋੜਾ ਫਲਮਾਇਆ ਹੈ ਤੇ ਮੈਨੂੰ ਲੱਗਦਾ ਕਿ ਪਹਿਲਾ ਸਾਹਣ ਹੈ ਤੇ ਪਹਿਲਾ ਹੀ ਕਹਿ ਦਈਏ ਨਾ ਵੀ ਕਹਿੰਦੇ ਹੁੰਦੇ ਆ ਵੀ ਡਾਂਗ ਦੇ ਵਿੱਚ ਕੋਕਾ ਹੀ ਜੜਿਆ। ਇਹ ਨਾਮ ਹੀ ਹੀਰਾ ਰੱਖਿਆ ਵੀਰ ਨੇ ਘੋੜੇ ਦਾ ਤੇ ਹੈ ਵੀ ਹੀਰਾ। ਤੇ ਬਾਈ ਹੁਣੀ ਦੋ ਵੀਰ ਤੁਸੀਂ ਪਹਿਚਾਣ ਹੀ ਲਏ ਹੋਣੇ ਆ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਮੇਰੇ ਖੱਬੇ ਹੱਥ ਬੈਠੇ ਨੇ ਸੈਕਟਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਸੈਕਟਰੀ ਸਾਹਿਬ ਮਿੱਡਾ ਤੋਂ, ਤੇ ਇੱਧਰ ਵੀਰ ਬੈਠਾ ਹੈ ਮਿੱਡੇ ਵਾਲਾ ਅੰਗਰੇਜ਼, ਜਿਨ੍ਹਾਂ ਦਾ ਬੜਾ ਹੀ ਮਸ਼ਹੂਰ ਘੋੜਾ ਹੈ ਜੀ ਦਿਲਬਾਗ ਮਿੱਡੇ ਵਾਲਾ। ਉਹਨੇ ਵੀ ਘੋੜੇ ਨੇ ਜੋ ਨਾਂ ਕਮਾਇਆ ਹੈ, ਜੋ ਉਹਦੇ ਬੱਚੇ ਅੱਗੇ ਨਾਂ ਕਮਾ ਰਹੇ ਨੇ, ਮੈਨੂੰ ਲੱਗਦਾ ਕਿ ਜਿਹੜਾ ਘੋੜਿਆਂ ਨਾਲ ਮਾੜਾ ਜਿਹਾ ਵੀ ਇਸ਼ਕ ਰੱਖਦਾ, ਮਾੜਾ ਜਿਹਾ ਵੀ ਪਸੰਦ ਕਰਦਾ ਹੈ ਜਾਂ ਘੋੜਿਆਂ ਬਾਰੇ ਜਾਣਦਾ ਹੈ, ਤੇ ਉਹਨੂੰ ਵੀ ਪਤਾ ਹੈ ਵੀ ਦਿਲਬਾਗ ਜਿਹੜਾ ਮਿੱਡਾ ਹੈ ਉਹਨੇ ਕੀ ਕੁਝ ਪੈਦਾ ਕਰਤਾ, ਕਿੱਦਾਂ ਦੀਆਂ ਵਛੇਰੀਆਂ ਆਈਆਂ ਨੇ। ਉਹਨਾਂ ਤੋਂ ਵੀ ਆਪਾਂ ਵਿਚਾਰ ਚਰਚਾ ਕਰਾਂਗੇ ਘੋੜੇ ਬਾਰੇ, ਫੇਰ ਤੋਂ ਇੱਕ ਵਾਰੀ ਗੱਲਬਾਤ ਕਰਾਂਗੇ। ਤੇ ਬਾਕੀ ਜਿਹੜਾ ਅੱਜ ਘੋੜਾ ਆਪਾਂ ਫੁਲਮਾਉਣਾ ਹੈ, ਆਪਾਂ ਬੈਠੇ ਆ ਜੀ ਪਿੰਡ ਹੈ ਕਮਾਲ ਵਾਲਾ ਤੇ ਜ਼ਿਲ੍ਹਾ ਹੈ ਜੀ ਫਾਜ਼ਿਲਕਾ, ਤੇ ਸਰਦਾਰ ਹਰਦੇਵ ਸਿੰਘ ਜੀ ਮੇਰੇ ਨਾਲ ਬੈਠੇ ਨੇ। ਪਹਿਲਾਂ ਸਾਰੇ ਹੀ ਸੱਜਣਾ ਮਿੱਤਰਾਂ ਦਾ ਸਵਾਗਤ ਕਰਦੇ ਆ, ਸਾਰੇ ਭਰਾਵਾਂ ਦਾ ਧੰਨਵਾਦ ਵੀ ਕਰਦੇ ਆ ਵੀ ਬਾਈ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਬਾਈ ਦੀ ਸਪੋਰਟ ਕਰਨ ਅੱਜ ਪਹਿਲ ਦੇ ਆਧਾਰ ਤੇ ਪਹੁੰਚਿਆ। ਤੇ ਇਹੀ ਗੱਲ ਖੁਸ਼ੀ ਵਾਲੀ ਹੁੰਦੀ ਹੈ ਘੋੜਿਆਂ ਵਾਲਿਆਂ ਦੇ ਵਿੱਚ, ਇਹ ਗੱਲ ਬੜੀ ਮੰਨਣ ਵਾਲੀ ਹੁੰਦੀ ਹੈ ਕਿ ਜਿੱਥੇ ਭਰਾ ਨੂੰ ਕਿਸੇ ਨੂੰ ਲੋੜ ਪੈਂਦੀ ਹੈ ਜਾਂ ਕੋਈ ਭਰਾ ਆਵਾਜ਼ ਮਾਰਦਾ ਹੈ ਤੇ ਪਹਿਲ ਦੇ ਆਧਾਰ ਤੇ ਵੀਰ ਕੰਧਾਂ ਬਣ ਕੇ ਸਾਹਮਣੇ ਖੜ ਜਾਂਦੇ ਆ, ਸੱਜੀਆਂ ਖੱਬੀਆਂ ਬਾਹਾਂ ਆਪਣੇ ਨਾਲ ਬੈਠੀਆਂ। ਸਾਰੇ ਭਰਾਵਾਂ ਦਾ ਪਹਿਲਾਂ ਸਵਾਗਤ ਕਰਦੇ ਆ ਤੇ ਫਿਰ ਸਾਰੀ ਜਾਣਕਾਰੀ ਦਿੰਦੇ ਆ। ਫਿਰ ਤੋਂ ਦੁਬਾਰਾ ਮੈਂ ਕਹਿ ਦਾਂ, ਪਹਿਲ ਦੇ ਆਧਾਰ ਤੇ ਬੇਨਤੀ ਕਰਦਾ, ਛੋਟਾ ਭਾਈ ਆ ਤੁਹਾਡਾ, ਤੁਸੀਂ ਬੜਾ ਮਾਣ ਕਰਦੇ ਹੋ, ਇਹ ਗੱਲ ਦਾ ਤੁਹਾਡਾ ਵੀ ਧੰਨਵਾਦ ਹੈ, ਪਰ ਵੀਰ ਨੂੰ ਵੀ ਆਪਾਂ ਦੱਬ ਕੇ ਸਪੋਰਟ ਕਰਨੀ ਹੈ, ਬਾਈ ਦੀ ਵੀਡੀਓ ਸ਼ੇਅਰ ਕਰਨੀ ਹੈ। ਜੇ ਕਿਸੇ ਵੀ ਪ੍ਰਕਾਰ ਦੀ ਘੋੜੀ ਹੈ ਤੇ ਆਪਾਂ ਪਹਿਲ ਦੇ ਆਧਾਰ ਤੇ, ਕਿਉਂਕਿ ਬੱਚੇ ਵੀ ਬੜੇ ਚੰਗੇ ਆ ਗਏ, ਉਹ ਵੀ ਤੁਹਾਨੂੰ ਵਿਖਾਉਣੇ ਆ। ਚਾਰ ਪੰਜ ਬੱਚੇ ਬਹੁਤ ਸੋਹਣੇ ਸਪੋਰਟਲੈਸ ਨੁਕਰੇ ਆਏ ਆ, ਕਿੱਦਾਂ ਦੀਆਂ ਘੋੜੀਆਂ ਤੋਂ ਆਏ ਉਹ ਵੀ ਤੁਹਾਨੂੰ ਵਿਖਾਉਣੇ ਆ। ਤੇ ਆਪਾਂ ਮੇਰੇ ਕਹਿਣ ਦਾ ਭਾਵ ਵੀ ਆਪਾਂ ਪਹਿਲ ਦੇ ਆਧਾਰ ਤੇ ਬਾਈ ਨੂੰ ਵੀ ਧੱਕਾ ਲਾਉਣਾ ਹੈ ਕਿ ਯਾਰ ਘੋੜਿਆਂ ਵਾਲਿਆਂ ਦੇ ਵਿੱਚ ਵੱਡਾ ਨਾ ਕਰ ਸਕੇ। ਬਾਈ ਅੱਜ ਪਹਿਲੀ ਵੀਡੀਓ ਹੈ, ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਧੰਨਵਾਦ ਜੀ ਸੁਖ ਜੀ।
ਹੋਰ ਸੁਣਾਓ ਹਰਦੇਵ ਬਾਈ, ਕਾਇਮ ਹੋ?
ਵਧੀਆ ਵਧੀਆ ਭਰਾ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ, ਵਧੀਆ ਜੀ।
ਮੁੱਛ ਹੁਣ ਤਾਂ ਮੇਰੇ ਖਿਆਲ ਇੱਕ ਵਾਲ ਵੱਧ ਆਉਂਦਾ ਹੋਣਾ ਵੀ ਚਾਰ ਭਰਾ ਨਾਲ ਬੈਠੇ ਆ, ਡੌਲੇ ਫਰਕਦੇ ਹੁੰਦੇ ਆ ਹਨਾ ਜਦੋਂ ਬਾਈ ਇਦਾਂ ਖੜ ਜਾਣ ਨਾਲ।
ਹਾਂਜੀ ਹਾਂਜੀ ਹਾਂਜੀ, ਭਰਾਵਾਂ ਨਾਲ। ਹਾਂਜੀ ਹਾਂਜੀ ਹਾਂਜੀ।
ਕੀ ਮੰਨਦੇ ਵਲਵਲੇ ਆ ਘੋੜੇ ਦੇ?
ਘੋੜੇ ਦੇ ਵੀਰ ਜੀ ਵਲਵਲੇ ਕੋਈ ਹੈ ਹੀ ਨਹੀਂ ਸੀ, ਕੋਈ ਵਿਚਾਰ ਨਹੀਂ ਸੀ ਵੀ ਇੱਥੋਂ ਤੱਕ ਆ ਜਾਂਗੇ।
ਜੀ।
ਵੀ ਵਾਹਿਗੁਰੂ ਨੇ ਇੰਨੀ ਕੋਈ ਕਿਰਪਾ ਕੀਤੀ ਆ, ਨਾਲ ਭਰਾ ਖੜੇ ਨੇ, ਇਹਨਾਂ ਦੇ ਭਰਾਵਾਂ ਦੀ ਸਪੋਰਟ ਕਰਕੇ ਇਹ ਇੱਥੋਂ ਤੱਕ ਜੋ ਆਏ ਹਾਂ ਇਹਨਾਂ ਦੀ ਸਪੋਰਟ ਨਾਲ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੀ ਇੱਥੋਂ ਤੱਕ ਪਹੁੰਚੇ ਹਾਂ ਜੀ।
ਜੀ। ਹੂੰ। ਜੀ। ਅੱਛਾ, ਪਹਿਲਾਂ ਜਿੱਦਾਂ ਮੈਂ ਭਰਾਵਾਂ ਨੂੰ ਦੱਸਿਆ ਵੀ ਪਹਿਲਾ ਆਸਾਨ ਘੋੜਾ ਹੈ, ਇਹ ਪਹਿਲਾਂ ਹੀ ਸੋਚਿਆ ਸੀ ਬਾਈ ਵੀ ਯਾਰ ਮਿੱਡੇ ਵਾਲੇ ਦਾ ਬੱਚਾ ਲੈਣਾ ਹੈ, ਜਾਂ ਕੋਈ ਅਚਾਨਕ ਹੀ ਬਣ ਗਈ ਗੱਲ, ਜਾਂ ਉਹ ਵੀ ਥੋੜੀ ਜਿਹੀ ਸਟੋਰੀ ਆਪਾਂ?
ਹਾਂਜੀ ਹਾਂਜੀ ਪਹਿਲਾਂ ਜੀ। ਨਹੀਂ ਵੀਰ ਜੀ, ਪਹਿਲਾਂ ਨਹੀਂ ਸੀ ਸੋਚਿਆ, ਇਹ ਤਾਂ ਅਚਾਨਕ ਹੀ ਇਹਨਾਂ ਦੇ ਵੱਡੇ ਭਾਈ ਸਾਹਿਬ ਆਮ ਹੀ ਅਸੀਂ ਮਿਲਦੇ ਰਹਿੰਦੇ ਹਾਂ, ਇਹਨਾਂ ਕੋਲੇ ਕੰਬਾਈਨ ਸੀ, ਮੇਰੇ ਕੋਲੇ ਵੀ ਕੰਬਾਈਨ ਹੈ, ਉਹਦੇ ਕਰਕੇ ਉਹਨਾਂ ਨਾਲ ਜਾਣ ਪਛਾਣ ਹੈਗੀ ਸੀ।
ਜੀ।
ਚਲੋ ਆਪਾਂ ਘੋੜੀ ਲੈਣ ਦੀ ਭਾਈ ਸਾਹਿਬ ਨਾਲ ਗੱਲ ਫੋਨ ਤੇ ਕੀਤੀ, ਉਹਨਾਂ ਦੇ ਕੋਈ ਨਹੀਂ ਤੁਸੀਂ ਲਿਆਓ ਘੋੜੀ।
ਹੂੰ। ਜੀ।
ਹਾਂਜੀ।
ਅੱਛਾ, ਆਪ ਹੱਥੀਂ ਮਿਲਾ ਕੇ ਲਿਆਏ ਹੋ?
ਹਾਂਜੀ ਹਾਂਜੀ, ਆਪ ਮਿਲਾ ਕੇ ਲਿਆਏ ਜੀ।
ਤੇ ਇਹਦੀ ਮਾਂ ਆਪਣੇ ਕੋਲ ਹੀ ਹੈ ਹੁਣ?
ਨਹੀਂ, ਆਪਣੇ ਕੋਲ ਨਹੀਂ, ਹੁਣ ਇਸ ਵੇਲੇ ਰਾਜਸਥਾਨ ਖੜੀ ਹੈ ਜੀ।
ਅੱਛਾ, ਬਾਅਦ ਚ ਵੇਚਤੀ ਤੁਸੀਂ?
ਹਾਂਜੀ, ਵੇਚਤੀ ਸੀ।
ਜੀ। ਅੱਛਾ, ਹੁਣ ਪਹਿਲਾਂ ਆਪਾਂ ਥੋੜਾ ਜਿਹਾ ਨਾ ਇਹਦਾ ਨਾਂ ਤੇ ਮੈਂ ਦੱਸਤਾ ਹੀਰਾ, ਹੁਣ ਇੱਕ ਵਾਰੀ ਫੇਰ ਦੱਸ ਦਈਏ, ਉਹ ਤਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਭਰਾਵਾਂ ਨੂੰ ਵੀ ਫਲਾਣੇ ਘੋੜੇ ਦਾ, ਆਪਾਂ ਇੱਕ ਵਾਰੀ ਦੱਸੀਏ ਵੀ ਆਪਦੇ ਮੂੰਹੋਂ ਵੀ ਕਿਹੜੇ ਘੋੜੇ ਦਾ ਭਾਈ।
ਹਾਂਜੀ। ਇਹ ਵੀਰ ਜੀ ਦਿਲਬਾਗ ਦਾ ਹੀ, ਮਿੱਡੇ ਵਾਲੇ ਦਾ।
ਹਾਂਜੀ।
ਤੇ ਜਿਹੜੀ ਮਾਂ ਦੀ ਜੀ ਉਹ ਹਬੋਰ ਲੈਂਦੀ ਸੀ ਬਿੱਲੂ ਘੋੜੇ ਦੀ ਡਾਇਰੈਕਟ ਜੀ।
ਜੀ ਜੀ। ਹੂੰ।
ਹਾਂਜੀ।
ਜੀ। ਤੇ ਅੱਛਾ, ਘੋੜਾ ਹੁਣ ਹੋ ਕਿੰਨੇ ਟਾਈਮ ਦਾ ਗਿਆ ਜੀ?
ਇਹ ਵੀਰ ਜੀ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ।
ਸਾਢੇ ਤਿੰਨ ਸਾਲ ਦਾ।
ਹਾਂਜੀ।
ਤੇ ਵੀਡੀਓ ਪਹਿਲੀ ਪਵਾਈ ਹੈ ਤੇ ਛੱਡਣਾ ਕਿੰਨਾ ਕੁ ਟਾਈਮ ਪਹਿਲਾਂ ਸ਼ੁਰੂ ਕਰਤਾ?
ਬਸ ਆ ਪਿਛਲੇ ਸਾਲ ਫਰਵਰੀ 'ਚ ਸ਼ੁਰੂ ਕੀਤਾ ਜੀ।
ਜੀ।
ਹਾਂਜੀ।
ਜਿੱਦਾਂ ਮੈਂ ਭਰਾਵਾਂ ਨੂੰ ਬੱਚੇ ਕਹਿੰਦੇ ਵੀ ਬੜੇ ਚੰਗੇ ਆ ਗਏ ਹਨਾ
ਹਾਂਜੀ ਹਾਂਜੀ, ਅਹ ਚਾਰ ਘੋੜੀਆਂ ਸੂਪੀਆਂ ਜੀ, ਮੰਨ ਲਓ ਚੰਬੀਆਂ, ਇੱਕ ਨੁਕਰੀ ਸੂਈ ਹੈ ਜੀ ਰਾਤ।
ਜੀ। ਹਾਂ, ਉਹ ਤੁਹਾਨੂੰ ਨਾ ਫੋਟੋਆਂ ਵੀ ਵਿਖਾਉਣੇ ਆ, ਨਾਲ ਘੋੜੀਆਂ ਵੀ ਵਿਖਾਉਣੇ ਆ ਤੁਹਾਨੂੰ।
ਬੱਚੇ ਸਾਰੇ ਪੰਜੇ ਦੇ ਪੰਜੇ ਨੁਕਰੇ ਆਏ ਨੇ ਜੀ।
ਸ਼ੀਸ਼ਾ ਇੱਕ ਵਾਰੀ ਅਸੀਂ ਸਾਹਮਣੇ ਕਰਨਾ ਜੋ ਸਚਾਈ ਦੇ ਆਧਾਰ ਤੇ ਵੀ ਭਾਈ ਆਹ ਘੋੜੇ ਨੇ ਆਹ ਪੈਦਾ ਕੀਤਾ। ਤੇ ਘੋੜਾ ਮੇਰਾ ਖਿਆਲ ਹੈ ਗੁਰਮੀਤ ਬਾਈ ਜਦੋਂ ਪ੍ਰੋਡਿਊਸਰ ਚੰਗਾ ਹੋ ਜਾਂਦਾ ਤੇ ਮੈਨੂੰ ਲੱਗਦਾ ਨਾ ਹੀ ਘੋੜੇ ਦਾ ਬਾਨਾ ਉਦੋਂ ਸਟਾਰਟ ਹੁੰਦਾ।
ਜੀ।
ਇਸ ਬਾਰੇ ਕੀ ਕਹਿਣਾ ਚਾਹੋਗੇ?
ਆ ਬਿਲਕੁਲ ਜੀ, ਇਹਦੀ ਕੋਈ ਦੋ ਰਾਇ ਨਹੀਂ ਗੀਆਂ ਕਿ ਕੋਈ ਵੀ ਸਾਹਣ ਹੈ ਚਾਹੇ ਭਲਵਾਨ ਆ, ਉਹਦੇ ਪਿੱਛੇ ਉਹਦੇ ਬਾਪ ਦਾ ਤੇ ਉਹਦਾ ਮਤਲਬ ਬਹੁਤ ਹੱਥ ਹੁੰਦਾ।
ਜੀ। ਹੂੰ ਹੂੰ
ਸਾਰੀ ਜਿੰਨੀ ਆਪਾਂ ਕਹਿ ਸਕਦੇ ਹਾਂ ਨਾ ਕਿ ਜਿੰਨੀ ਅਹਿਮੀਅਤ ਇੱਕ ਸਾਹਣ ਨੂੰ ਉਹਦੇ ਬਾਪ ਨਾਲ ਹੀ ਮਿਲਦੀ ਹੈ।
ਕੋਈ ਸ਼ੱਕ ਨਹੀਂ।
ਜਿਵੇਂ ਹੁਣ ਆਪਣਾ ਸਾਹਣ ਸੁਪਰ ਸਟਾਲੀਅਨ ਦਿਲਬਾਗ ਆ, ਉਹ ਜਦੋਂ ਅਸੀਂ ਨਾਂ ਲੈਂਦੇ ਚਾਹੇ ਸਾਨੂੰ ਪੁੱਛਦੇ ਕਿਹੜੀ ਲੈਣਾ, ਮਿੰਟੂ ਰੋਡੇ ਵਾਲੀ ਲੈਣਾ,
ਜੀ ਜੀ। ਹੂੰ ਜੀ।
ਕਿ ਸਮੁੰਦਰ ਦਾ ਨਾਂ ਪਹਿਲਾਂ ਆਉਂਦਾ।
ਪਹਿਲਾਂ ਆਉਂਦਾ,
ਜੇ ਆਪਾਂ ਸਮੁੰਦਰ ਵੀ ਕਹਿ ਦਈਏ, ਸਮੁੰਦਰ ਨੇ ਵੀ ਬੜੇ ਹੀਰੇ ਪੈਦਾ ਕੀਤੇ ਆ, ਇਹ ਵੀ ਇੱਕ ਸਮੁੰਦਰ ਦੀ ਬਦੌਲਤ ਹੀ ਦੇ ਵੀਰ ਕੋਲ ਅਜੇ ਆਇਆ, ਹੀਰਾ ਹੀ ਆਇਆ।
ਹੀਰੇ ਪੈਦਾ ਕੀਤੇ ਬਦੌਲਤ। ਜੀ। ਅੱਛਾ, ਅਗਲਾ ਸਵਾਲ ਮੇਰਾ ਗੁਰਮੀਤ ਭਾਈ ਇਹ ਹੈ ਵੀ ਬੱਚੇ ਤਾਂ ਚਲੋ ਭਰਾ ਜਾਣਦੇ ਆ, ਬਸ਼ੇਰੀਆਂ ਵੀ ਬੜੀਆਂ ਵੱਡੀਆਂ ਵੱਡੀਆਂ ਪੈਦਾ ਕਰਤੀਆਂ ਦਿਲਬਾਗ ਨੇ।
ਜੀ।
ਜੇ ਇਹ ਬੱਚੇ ਦੀ ਆਪਾਂ ਗੱਲ ਕਰੀਏ ਜਿਹੜਾ ਬਾਈ ਕੋਲੇ ਹੀਰਾ ਨਾਂ ਰੱਖਿਆ ਇਹਨਾਂ ਨੇ, ਤੇ ਇਹਦੇ ਵਿੱਚ ਤੁਹਾਡੇ ਮਨ ਦੇ ਵਲਵਲੇ ਕੀ ਹੈ, ਕਿਹੜੀ ਚੀਜ਼ ਨੂੰ ਲੱਗਦਾ ਕਿ ਆਹ ਚੀਜ਼ ਯਾਰ ਬੜੀ ਘੈਂਟ ਹੈ ਇਹਦੇ ਚ?
ਹਾਂਜੀ। ਦੇਖੋ, ਦੋ ਚੀਜ਼ਾਂ ਨੇ, ਜਿਹੜਾ ਹੋਇਆ ਹੀ ਘੋੜਾ ਉਹਦੀ ਕਮੀ ਨਹੀਂ ਹੋ ਸਕਦੀ।
ਹੂੰ ਜੀ।
ਬੰਦਾ ਤੰਦਰੁਸਤ ਚੁਸਤ ਫੁਰਤ ਹੋਵੇ ਨਾ, ਉਹਨੂੰ ਕਹੇ ਫਲਾਣਾ ਬੰਦਾ ਤਾਂ ਘੋੜੇ ਵਰਗਾ ਪਿਆ, ਤੇ ਜਿਹੜਾ ਆਪ ਹੀ ਘੋੜਾ ਉਹਦੇ ਚ ਆਪਾਂ ਘਾਟ ਕੀ ਦੱਸਾਂਗੇ।
ਹੂੰ ਜੀ,
ਇਹ ਹੀਰੇ 'ਚ ਤਾਂ ਕੋਈ ਘਾਟ ਹੈ ਹੀ ਨਹੀਂ ਨਾ, ਇਹ ਤਾਂ ਕੁਦਰਤ ਨੇ ਇੱਕ ਤਰਾਸ਼ਿਆ ਹੀਰਾ।
ਹੂੰ ਵਾਹ ਜੀ ਵਾਹ ਜੀ,
ਦਿਲਬਾਗ ਦੇ ਜਿਹੜੇ ਬੱਚੇ ਨੇ ਉਹਨਾਂ ਵਿੱਚੋਂ ਇੱਕ ਇਹ ਵੀ ਬੜਾ ਨਾਮਵਰ ਬੱਚਾ।
ਵੱਡੀ ਗੱਲ ਜੀ।
ਹਾਂਜੀ।
ਹਾਂ, ਮਾਂ ਨੂੰ ਪੁੱਤ ਸਾਰੇ ਹੀ ਪਿਆਰੇ ਆ ਸੱਜਣੋ। ਤੇ ਬਾਕੀ ਇਹ ਹੈ ਵੀ ਜਿਹੜਾ ਸਤਿਕਾਰ ਘੋੜੇ ਦੇ ਨਾਲ ਜੁੜਿਆ, ਇਹ ਪਹਿਲਾਂ ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਆ ਨਾ ਕਿ ਭਾਵੇਂ ਦਸ ਸਾਲ ਵੀਹ ਹਜ਼ਾਰ ਸਾਲ ਪਿੱਛੇ ਚੱਲ ਜਾਓ, ਉਦੋਂ ਵੀ ਇਹ ਸਟਾਰ ਲਗਜ਼ਰੀ ਸੀ, ਤੇ ਆਉਣ ਵਾਲੇ ਦਸ ਹਜ਼ਾਰ ਸਾਲ ਬਾਅਦ ਵੀ ਇਹਨੇ ਲਗਜ਼ਰੀ ਰਹਿਣਾ, ਇਹਦਾ ਸਤਿਕਾਰ ਇਦਾਂ ਹੀ ਰਹਿਣਾ, ਤੇ ਉਹ ਇਕੱਲਾ ਘੋੜੇ ਨੂੰ ਹੀ ਮਿਲਿਆ ਮੈਨੂੰ ਐ ਲੱਗਦਾ।
ਜੀ। ਆਹ ਦੇ ਬਿਲਕੁਲ ਬਿਲਕੁਲ। ਵੇਖੋ, ਇੱਕ ਦੁਨਿਆਵੀ ਤੌਰ ਤੇ ਆਪਾਂ ਕਹਿ ਸਕਦੇ, ਜੇ ਆਪਾਂ ਤਕਨੀਕ ਦੇ ਤੌਰ ਤੇ ਗੱਲ ਕਰੀਏ, ਉਹ ਕੋਈ ਵੀ ਅੱਜ ਗੱਡੀਆਂ ਖੜੀਆਂ ਨੇ ਆਪਣੇ ਕੋਲ, ਕਿੰਨੇ ਹਾਰਸ ਪਾਵਰ ਨੇ, ਟਰੈਕਟਰ ਖੜੇ ਨੇ ਕਿੰਨੇ ਹਾਰਸ ਪਾਵਰ ਨੇ, ਉਹ ਹਾਰਸ ਪਾਵਰ ਦਾ ਮਤਲਬ ਘੋੜੇ ਦੀ ਕਿੰਨੀ ਪਾਵਰ ਇਹਦੇ, ਕਿੰਨੇ ਘੋੜਿਆਂ ਦੀ ਪਾਵਰ ਆ।
ਹੂੰ ਹੂੰ ਜੀ।
ਕਦੀ ਇਹ ਨਹੀਂ ਕਿਸੇ ਨੇ ਵੀ ਟੈਕਨੀਕਲ ਇੰਜੀਨੀਅਰ ਨੇ ਗੱਲ ਕੀਤੀ ਕਿ ਇਹਦੇ 'ਚ ਇੰਨੀ ਹਾਥੀਆਂ ਦੀ ਪਾਵਰ।
ਹੂੰ ਘੋੜਾ ਇਹੋ ਜਿਹੀ ਚੀਜ਼ ਹੈ।
ਘੋੜਾ ਇੱਕ ਇਹੋ ਜਿਹੀ ਚੀਜ਼ ਆ। ਹਾਂਜੀ,
ਹੋਰ ਸੁਣਾਓ ਕਿ ਦਿਲਬਾਗ ਕਿਵੇਂ ਚੜ੍ਹਦੀ ਕਲਾ 'ਚ?
ਕਿਰਪਾ ਵਾਹਿਗੁਰੂ ਦੀ।
ਹੁਣ ਫਿਰ ਮੀਟ ਮੂਟ ਕਰੀ ਜਾਂਦਾ?
ਹਾਂਜੀ, ਬਹੁਤ ਮਹਾਰਾਜ ਕਿਰਪਾ।
ਨਵੇਂ ਪੂਰ ਦੇ ਬੱਚੇ ਵੀ ਆ ਗਏ ਹੋਣਗੇ ਹਨਾ?
ਹਾਂਜੀ, ਚੱਲ ਰਹੇ ਜੀ। ਹਾਂਜੀ
ਤੇ ਆਪਾਂ ਭਰਾ ਵੀ ਬੜੇ ਡੀਕਦੇ ਆ, ਸਾਡੀ ਵੀ ਇਹੀ ਰਹਿੰਦੀ ਆ ਵੀ ਯਾਰ ਬਾਈਆਂ ਵਾਲਾ ਘੋੜਾ ਵੀ, ਕਿਉਂ ਸਾਨੂੰ ਕਮੈਂਟ ਆ ਤੁਸੀਂ ਮੈਂ WhatsApp ਤੁਹਾਨੂੰ ਖੋਲ ਕੇ ਵਿਖਾਵਾਂ ਨਾ ਤੇ ਮੈਸੇਜਾਂ ਨਾਲ ਭਰਿਆ ਹੁੰਦਾ, ਯਾਰ ਦਿਲਬਾਗ ਵਿਖਾਓ, ਯਾਰ ਦਿਲਬਾਗ ਕਿੱਧਰ ਆਇਆ, ਤੇ ਉਹ ਕਦੋਂ ਵਿਖਾਉਣਾ ਹੈ ਨਾ, ਕੀ ਸਿਸਟਮ ਹੈ
ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਬਣਾਵਾਂਗੇ ਆਪਾਂ ਪ੍ਰੋਗਰਾਮ ਹੁਣ ਥੋੜੇ ਕੁ ਦਿਨਾਂ ਤੱਕ ਹੀ ਬਣਾਉਣੇ ਆਪਾਂ।
ਜੀ? ਕਿਉਂਕਿ ਉਹ ਅਪਡੇਟ ਨਾ ਜਿਹੜੇ ਭਰਾ ਨਾ ਉਹ ਅਪਡੇਟ ਭਾਲਦੇ ਰਹਿੰਦੇ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਭਾਈ ਸਾਰੇ ਫੇਰ ਬਾਈ ਨੂੰ ਮੁਬਾਰਕਾਂ। ਤੇ ਜੀ
ਹੁਣ ਦੇਖੋ ਨਾ, ਹੁਣ ਸਾਰੇ ਜਿੰਨੇ ਵੀ ਹਾਰਸ ਲਵਰ ਨੇ, ਘੋੜੀਆਂ ਪਾਲਕ ਸੱਜਣ ਨੇ, ਉਹਨਾਂ ਦੇ ਬੱਚਿਆਂ ਤੱਕ ਮਤਲਬ ਨਾਂ ਆ ਗਿਆ ਕਿ ਸੁਪਰ ਸਟਾਲੀਅਨ ਦਿਲਬਾਗ।
ਜੀ ਹੂੰ ਹੂੰ
ਹੁਣ ਜਿਵੇਂ ਦਿਲਬਾਗ ਦੇ ਗਾਂਹ ਬੱਚੇ ਆ ਗਏ, ਜਿਸ ਕਰਕੇ ਅਸੀਂ ਥੋੜਾ ਜਿਹਾ ਉਹਨੂੰ ਕੈਮਰੇ ਤੋਂ ਪਿੱਛੇ ਕੀਤਾ।
ਹੂੰ ਬੱਚਿਆਂ ਨੂੰ ਲੈ ਕੇ ਆਈਏ ਜੀ।
ਹੁਣ ਉਹਦੇ ਬੱਚਿਆਂ ਨੂੰ ਗਾਂਹ ਕਰ ਰਹੇ ਅਸੀਂ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਨਵੇਂ ਜਿਹੜੀ ਬਰੀਡਿੰਗ ਕਰਦੇ ਨੇ, ਨੌਜਵਾਨ ਕਰਦੇ ਨੇ, ਚਾਹੇ ਸਾਡੇ ਪੁਰਾਣੇ ਸੱਜਣ ਨੇ, ਸੱਜੇ ਖੱਬੇ ਬੈਠੇ ਨੇ, ਇਹਨਾਂ ਸਾਰਿਆਂ ਨੂੰ ਪਤਾ
ਜੀ। ਹੂੰ ਕੋਈ ਸ਼ੱਕ ਨਹੀਂ ਇਹਦਾ ਪਤਾ।
ਕਿ ਜਿਹੜੀ ਨਵੀਂ ਆਉਣ ਵਾਲੀ ਜਨਰੇਸ਼ਨ ਉਹਨੂੰ ਵਿਖਾਈਏ ਕਿ ਫਲਾਣੇ ਸਾਹ ਨੇ ਆਹ ਕੁਝ ਪੈਦਾ ਕੀਤਾ।
ਹਾਂ,
ਇਸ ਕਰਕੇ ਉਹਨੂੰ ਥੋੜਾ ਕੈਮਰੇ ਤੋਂ ਬੈਕ ਕੀਤਾ
ਇਹ ਇਹ ਨਾ ਗੱਲ ਤੁਹਾਡੀ ਇਹ ਹੈ ਵੀ ਇਹ ਨਾ ਜਿੱਦਾਂ ਆਪਾਂ ਸ਼ੌਂਕ ਦਾ ਤੰਦ ਹੈ ਇਹ, ਜਿਹੜੇ ਘੋੜੇ ਪਾਲਕ ਜਾਂ ਘੋੜੇ ਰੱਖਣੇ ਹਨਾ, ਚਲੋ ਗਾਂਹ ਜਾ ਕੇ ਚੰਗਾ ਬਿਜ਼ਨਸ ਬਣ ਸਕਦਾ, ਉਹਦੇ 'ਚ ਕੋਈ ਦੋ ਰਾਏ ਨਹੀਂ।
ਜੀ। ਹਾਂਜੀ ਜੀ ਜੀ
ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੀਆਂ ਅੱਖਾਂ ਨੂੰ ਦਿਲਬਾਗ ਚੰਗਾ ਲੱਗਦਾ ਨਾ, ਉਹਨਾਂ ਨੇ ਕਹਿਣਾ ਵੀ ਭਾਈ ਸਾਨੂੰ ਦੋ ਤਿੰਨਾਂ ਮਹੀਨਿਆਂ ਬਾਅਦ ਤੇ ਵਿਖਾਇਆ ਕਰੋ, ਸਾਨੂੰ ਤਾਂ ਚਾਹੀਦਾ ਏ।
ਜੀ ਜੀ,
ਇਹ ਇਹ ਹਿਸਾਬ ਦਾ ਮੈਂ ਕਹਿੰਦਾ ਵੀ ਉਹ ਸ਼ੌਂਕੀਆ ਤੌਰ ਤੇ ਵੇਖਣਾ ਚਾਹੁੰਦੇ ਆ, ਉਹਦਾ ਉਹਨੇ ਕੀ ਪੈਦਾ ਕੀਤਾ ਤੇ ਕੀ ਉਹ ਕਰਨਾ, ਉਹ ਇਕੱਲੇ ਇਕੱਲੇ ਭਰਾ ਨੂੰ ਗੁਰਮੀਤ ਬਾਈ ਪਤਾ ਹਨਾ ਜੀ।
ਚਲੋ ਜੀ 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 ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਹੁਣ ਆਪਾਂ ਬੱਚਿਆਂ ਦੀ ਹਰਦੇਵ ਬਾਈ ਗੱਲ ਦੱਸੀਏ ਵੀ ਭਾਈ ਆ ਬੱਚਿਆਂ ਦੀਆਂ ਫੋਟੋਆਂ ਸੱਜਣੋਂ ਚੱਲ ਪਈਆਂ, ਕਿੱਦਾਂ ਦੀਆਂ ਘੋੜੀਆਂ ਮੇਟ ਹੋਈਆਂ ਜ਼ਿਆਦਾਤਰ?
ਵੀਰ ਜੀ ਘੋੜੀਆਂ ਚਾਰ ਤਾਂ ਚੰਬੀਆਂ ਹੋਈਆਂ ਜੀ, ਇੱਕ ਲਾਲ ਚੰਬੀ ਏ, ਇੱਕ ਨੀਲੀ ਚੰਬੀ ਤੇ ਇੱਕ ਹੈਗੀ ਕਾਲੀ ਚੰਬੀ, ਇਹ ਇੱਕ ਥੋੜੀ ਜਿਹੀ ਮੰਨ ਕੇ ਚੱਲੋ ਹੈ ਗਰਲੀ ਚੰਬੀ।
ਹੂੰ ਹੂੰ ਜੀ।
ਹਾਂਜੀ ਹਾਂ, ਇੱਕ ਨੁਕਰੀ ਸੂਈ ਹੈ ਜੀ।
ਤੇ ਇੱਕ ਨੁਕਰੀ ਤੁਸੀਂ ਦੱਸਿਆ ਜੀ। ਅੱਛਾ, ਕਿਹੜੇ ਕਿਹੜੇ ਪਿੰਡ ਬੱਚੇ ਖੜੇ ਆ ਜੀ ਆਪਣੇ?
ਇਹ ਵੀਰ ਜੀ ਇੱਕ ਤਾਂ ਭਾਈ ਸਾਹਿਬ ਆਪਣੇ ਬੈਠੇ ਵੀਰ ਜੀ ਸਰਾਵਾਂ ਬੋਦਲਾਂ ਤੋਂ, ਇਹਨਾਂ ਕੋਲ ਆ।
ਜੀ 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 ਹੂੰ ਜੀ
ਇੱਕ ਆ ਵੀਰ ਜੀ ਬੈਠੇ ਨੇ, ਇਹਨਾਂ ਕੋਲ ਮਾਨੀ ਖੇੜੇ ਆ ਜੀ। ਇੱਕ ਇੱਥੇ ਵੀਰ ਹੋਰ ਹੈ ਜੋ ਕਬਰ ਵਾਲਾ ਪਿੰਡ ਏ, ਆ ਬੈਠੇ ਨੇ ਮਗਰ।
ਜੀ, ਠੀਕ ਹੈ ਜੀ
ਤੇ ਇੱਕ ਇੱਥੇ ਪ੍ਰਧਾਨ ਸਾਹਿਬ ਬੈਠੇ ਗੁਰਮੇਲ ਸਿੰਘ, ਇਹਨਾਂ ਕੋਲੇ ਰਾਤ ਘੋੜੀ ਸੂਈ ਹੈ।
ਜੀ, ਠੀਕ ਹੈ ਜੀ
ਤੇ ਇੱਕ ਖੜੀ ਹੈ ਰਾਜਸਥਾਨ ਆਪਣੇ ਸੰਗਰੀਏ।
ਜੀ,
ਹਾਂਜੀ, ਗੁੜੀਏ ਪਿੰਡ।
ਗੁੜੀਏ ਪਿੰਡ ਖੜੀ ਹੈ ਜੀ, ਕਾਦਰ
ਗੁੜੀਏ ਪਿੰਡ।
ਹਾਂਜੀ।
ਖਾਨ ਕੋਲੇ।
ਅੱਛਾ, ਘੋੜੀਆਂ ਮੰਨ ਲਓ ਉਧਰੋਂ ਰਾਜਸਥਾਨੋਂ ਵੀ ਆਈਆਂ ਕਿ ਵੇਖ ਕੇ ਇਧਰੋਂ ਗਈ ਆ?
ਨਹੀਂ ਜੀ, ਉਹ ਨਹੀਂ, ਉਹ ਘੋੜੀ ਨਾ ਇੱਥੇ ਮੰਨ ਕੇ ਚੱਲੋ ਇੱਥੇ ਸਰਾਵਾਂ ਬੋਦਲਾਂ ਸੀ,
ਸਰਾਵਾਂ ਤੋਂ ਕੱਲੀ ਭਾਜੀ ਬਰੀਡ ਕਰਾ ਕੇ ਆਉਣੀ।
ਜੀ
ਸਰਾਵਾਂ ਬੋਦਲਾਂ ਤੋਂ ਗੱਭਣ ਕਰਾ ਕੇ ਲਗਾਏ ਸੀ ਤੇ ਉੱਥੇ ਮੁੜ ਕੇ ਉਹਨਾਂ ਸੇਲ ਕਰਤੀ, ਉਹ ਉੱਥੇ ਜਾ ਕੇ ਤੇ ਉਹ ਸੂਪੀ।
ਜੀ, ਸੂਪੀ ਜੀ। ਅੱਛਾ, ਹੁਣ ਗਾਂਹ ਫਿਰ ਕੀ ਸੋਚਿਆ ਵੀ ਬਰੀਡਿੰਗ ਕਿੱਦਾਂ ਦੀ ਕਰਨੀ ਹੈ?
ਗਾਂਹ ਤਾਂ ਜੇ ਸੋਚਿਆ ਤਾਂ ਚਲੋ ਉਹ ਤਾਂ ਪਰਮਾਤਮਾ ਦੇ ਵਾਸਤੇ ਹੀ ਹੈ, ਜੋ ਬਰੀਡਿੰਗ ਹੋਣੀ ਹੈ ਆਪ ਨੂੰ ਤੇ ਇਹ ਹੀ ਹੈ ਚਲੋ ਚੰਗੀਆਂ ਘੋੜੀਆਂ ਹੋਣ, ਚੰਗੇ ਬੱਚੇ ਪੈਦਾ ਹੋਣ।
ਹੂੰ ਹੂੰ ਤੇ ਅੱਛਾ, ਇਹ ਨਾ ਆਪਾਂ ਇਹ ਵੀ ਗੱਲਬਾਤ ਘੋੜੇ ਬਾਰੇ ਵੀ ਤੁਹਾਨੂੰ ਘੋੜਾ ਵੀ ਦਿਖਾਈ ਜਾਣਾ, ਤੇ ਤੁਸੀਂ ਭਾਈ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਸਾਨੂੰ ਆਪਦੇ ਮਨ ਦੇ ਵਲਵਲੇ ਦੱਸੀ ਜਾਇਓ ਵੀ ਬਾਈ ਜੀ ਘੋੜਾ ਐ ਐ, ਘੋੜਾ ਐਵੇਂ ਸੋਹਣਾ ਲੱਗਦਾ ਹੈ, ਘੋੜੇ ਦੀ ਆਹ ਚੀਜ਼ ਸਾਨੂੰ ਬੜੀ ਚੰਗੀ ਲੱਗੀ ਹੈ। ਤੇ ਮੈਨੂੰ ਲੱਗਦਾ ਵੀ ਘੋੜਾ ਹੈ ਹੀ ਪੈਰਾਂ ਤੋਂ ਲੈ ਕੇ ਸਿਰ ਤੱਕ ਘੋੜੇ 'ਚ ਕਿਤੇ ਹੱਥ ਨਹੀਂ ਧਰਾਉਂਦਾ। ਘੋੜਾ ਖੂਬਸੂਰਤ ਵੀ ਪੂਰਾ, ਘੋੜੇ ਦੇ ਵਿੱਚ ਮਜ਼ਬੂਤੀ ਵੀ ਪੂਰੀ ਹੈ, ਤੇ ਘੋੜੇ ਦੇ ਵਿੱਚ ਕਹਿ ਦਈਏ ਨਾ ਵੀ ਘੋੜਾ ਤਾਂ ਕਹਿੰਦਾ ਵੀ ਮੈਨੂੰ ਛੱਡੋ ਸਹੀ ਇੱਕ ਵਾਰੀ, ਹਨਾ। ਅਸੀਂ ਅੱਜ ਤਿੰਨ ਘੰਟੇ ਮੇਰਾ ਖਿਆਲ ਲੱਗੇ ਰਹੇ ਹਾਂ ਤੇ ਘੋੜੇ ਨੇ ਯਾਨੀ ਕਿ ਪੱਬ ਨਹੀਂ ਲਾਉਂਦਾ ਘੋੜਾ, ਜਿੱਦਾਂ ਨੌਜਵਾਨ ਮੁੱਛ ਫੁੱਟ ਗੱਭਰੂ ਛਾਲਾਂ ਮਾਰਦੇ ਆ ਨਾ, ਐਟੀਟਿਊਡ ਬਹੁਤ ਹੈ ਘੋੜੇ ਦੇ ਵਿੱਚ।
ਹਾਂ, ਪੂਰਾ ਐਟੀਟਿਊਡ ਵਾਲਾ ਬੱਚਾ। ਹਾਂਜੀ ਹਾਂਜੀ
ਤੇ ਬਾਕੀ ਹੁਣ ਆਪਾਂ ਅੰਗਰੇਜ਼ ਬਾਈ ਦਾ ਵੀ ਸਵਾਗਤ। ਬਾਈ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਚੋਂ।
ਸਤਿ ਸ੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ। ਸੁੱਖ ਵੀਰ ਜੀ, Aam ton khaas ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇੰਨੀਆਂ ਰੂਹਾਂ ਦੇ ਦਰਸ਼ਨ ਕਰਵਾਏ ਨੇ।
ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਾਈ, ਤੁਹਾਡਾ ਧੰਨਵਾਦ ਆ ਤੁਸੀਂ ਆਏ ਹੋ।
ਹਾਂ
ਅੱਛਾ ਅੰਗਰੇਜ਼ ਬਾਈ, ਜਿੱਦਾਂ ਘੋੜਿਆਂ ਦੇ ਵਿੱਚ ਕਈ ਗੱਲਾਂ ਚੱਲਦੀਆਂ ਨੇ, ਘੋੜਾ ਪਾਲਕਾਂ ਦੇ ਵਿੱਚ ਵੀ, ਤੁਸੀਂ ਮੰਡੀਆਂ ਤੇ ਵੀ ਆਪਣਾ ਜਾਣ ਆਉਣ ਹੁੰਦਾ ਹੈ, ਤੁਹਾਡੀ ਅੱਖ ਕੀ ਸੋਚਦੀ ਹੈ ਵੀ ਆਉਣ ਵਾਲੇ ਸਿਸਟਮ ਦੇ ਵਿੱਚ ਯਾਰ ਆਹ ਚੀਜ਼ ਥੋੜੀ ਜਿਹੀ ਐ ਹੋ ਜੇ ਤੇ ਯਾਰ ਆਹ ਚੀਜ਼ ਅੱਗੇ ਉੱਭਰ ਕੇ ਚੰਗੀ ਹੋ ਸਕਦੀ ਹੈ ਘੋੜਿਆਂ ਦੀ ਦੁਨੀਆ ਦੇ ਵਿੱਚ, ਇਹਦੇ ਬਾਰੇ ਥੋੜਾ ਦੱਸੋ।
ਸੁੱਖ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਜੀ ਵੀ ਪਹਿਲਾਂ ਜੋ ਲੋਕ ਸੋਚਦੇ ਸੀ ਉਹ ਚੀਜ਼ ਹੁਣ ਨਹੀਂ ਰਹੀ।
ਹੂੰ ਹੂੰ
ਹੁਣ ਲੋਕ ਕੱਦ ਵੱਲ ਤੁਰ ਪਏ ਨੇ।
ਹੂੰ
ਅੱਗੇ ਲੋਕ ਸਪੋਰਟਲੈਸ ਭਾਲਦੇ ਸੀ ਵੀ ਸ਼ੋਆਂ ਦੇ ਵਿੱਚ ਪਾਉਂਦੇ ਆ।
ਜੀ।
ਹੁਣ ਸ਼ੋਆਂ ਦੇ ਤੁਸੀਂ ਹਾਲ ਦੇਖ ਹੀ ਲਿਆ ਜੀ, ਜਿੱਥੇ ਵੀ ਸ਼ੋਅ ਹੁੰਦਾ ਉੱਥੇ ਲੜਾਈ ਪਹਿਲਾਂ ਹੁੰਦੀ ਆ।
ਜੀ ਜੀ।
ਸਭ ਤੋਂ ਪਹਿਲਾਂ ਇਹ ਆ ਵੀ ਕੋਈ ਆਂਦਾ ਮੇਰਾ ਪਹਿਲੇ ਨੰਬਰ ਵਾਲਾ, ਦੂਜਾ ਆਂਦਾ ਮੇਰਾ ਪਹਿਲੇ ਨੰਬਰ ਵਾਲਾ।
ਹੂੰ
ਇਹ ਸਾਰੇ ਘੋੜੀਆਂ ਵਾਲੇ ਸੱਜਣ ਆ ਜੀ, ਇੱਥੇ ਜਾਨਵਰ ਲਏ ਉਹ ਹੀ ਦੱਸਣਗੇ ਵੀ ਕਿਹੜਾ ਪਹਿਲੇ ਨੰਬਰ ਵਾਲਾ।
ਹੂੰ ਜੀ
ਠੀਕ ਹੈ ਨਾ ਜੀ। ਹੁਣ ਸਭ ਤੋਂ ਪਹਿਲਾਂ ਅਗਲਾ ਬਿਊਟੀ ਭਾਲਦਾ ਤੇ ਕੱਦ ਭਾਲਦਾ ਜੀ।
ਜੀ, ਕੋਈ ਸ਼ੱਕ ਨਹੀਂ।
ਹਾਂਜੀ,
ਅੱਛਾ, ਤੁਹਾਨੂੰ ਲੱਗਦਾ ਵੀ ਇਸ ਚੀਜ਼ ਤੇ ਹਜੇ ਹੋਰ ਕੰਮ ਹੋਣਾ ਚਾਹੀਦਾ?
ਕੰਮ ਨੂੰ ਵੇਖੋ ਜੀ, ਹੁਣ ਸੱਤਰ ਸੱਤਰ ਤੱਕਰ ਘੋੜੇ ਪਹੁੰਚ ਗਏ ਨੇ।
ਹੂੰ
ਗਾਂ ਬੱਚੀਆਂ ਘੋੜੇ ਦੀਆਂ ਸੱਤਰ ਪਹੁੰਚ ਗਈਆਂ ਨੇ, ਬਹੱਤਰ ਵੀ ਹੋ ਗਈਆਂ ਜੀ।
ਬਹੱਤਰ ਵੀ ਪਹੁੰਚ ਗਏ ਬਾਈ ਹੁਣ ਤਾਂ।
ਉਹਨਾਂ ਬੱਚੀ ਵੇਚੀ ਸੀ ਆਪਾਂ ਆਲਮ ਵਾਲੇ ਤੋਂ, ਪਠਾਨ ਮਾਜਰੇ ਕੋਲੇ ਜੀ ਬੱਚੀ ਉਹ।
ਜੀ ਜੀ। ਉਹ ਆਪਾਂ ਜਦੋਂ ਪਹਿਲਾਂ ਆਪਣੇ ਵਾਲਾ ਘੋੜਾ ਸ਼ੂਟ ਕੀਤਾ ਕਿਤੇ, ਉਹ ਬੱਚੀ ਤੇ ਉਦੋਂ ਬੜੀ ਤਗੜੀ ਸੀ ਉਹ ਤਾਂ ਬਾਈ, ਆਲਮ ਵਾਲੇ ਪਿੰਡ।
ਹਾਂਜੀ ਹਾਂਜੀ, ਬੱਚੀ ਆਲਮ ਵਾਲੇ ਜੀ, ਨਿਰਮਲ ਸਿੰਘ ਵਾਲੇ ਬੱਚੀ ਸੀ।
ਜੀ ਜੀ
ਹੁਣ ਉਸੇ ਘੋੜੀ ਦੇ ਮਗਰੀ ਵਛੇਰਾ ਜੀ ਆਪਣੇ ਘੋੜੇ ਦਾ, ਬਾਹਠ ਇੰਚ ਹੋ ਗਿਆ ਜੀ ਸਾਰਾ, ਅਜੇ ਚੌਦਾਂ ਕੁ ਮਹੀਨਿਆਂ ਦਾ।
ਜੀ। ਅੱਛਾ, ਵਾਹ ਜੀ ਵਾਹ ਜੀ।
ਹਾਂਜੀ
ਅੱਛਾ, ਜਿੱਦਾਂ ਅੰਗਰੇਜ਼ ਬਾਈ ਹਾਈਟ ਜਾਂਦੀ ਹੈ ਤਾਂ ਨੂੰ, ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ, ਉਦੋਂ ਯਾਰ ਬਿਊਟੀ ਘਟ ਜਾਂਦੀ ਹੈ, ਉਦੋਂ ਯਾਰ ਆਹ ਚੀਜ਼ ਨਹੀਂ ਮਿਲਦੀ, ਉਦੋਂ ਯਾਰ ਆਹ ਚੀਜ਼ ਦੀ ਕਮੀ ਪੇਸ਼ ਆਉਂਦੀ ਹੈ।
ਹਾਂਜੀ।
ਤੁਹਾਡੇ ਮਨ ਦੇ ਹੁਣ ਆਉਣ ਵਾਲੇ ਸਮੇਂ 'ਚ ਜਾਂ ਕੀ ਕਰਨਾ ਚਾਹੀਦਾ ਭਰਾਵਾਂ ਨੂੰ ਵੀ ਯਾਰ ਕਿੱਦਾਂ ਦੀਆਂ ਘੋੜੀਆਂ ਤੋਂ ਜਾਂ ਕਿੱਦਾਂ ਦੇ ਸਟਾਲੀਅਨ ਛੱਡੇ ਜਾਣ ਤੇ ਯਾਰ ਉਹਨਾਂ ਬੱਚਿਆਂ 'ਚ ਆਹ ਸੁਧਾਰ ਹੋ ਜੇ?
ਸਭ ਤੋਂ ਪਹਿਲਾਂ ਸੁਖਵੀਰ ਜੀ ਗੱਲ ਇਹ ਆ ਵੀ ਜਦੋਂ ਦਿਲਬਾਗ ਸ਼ੁਰੂ ਮੀਟਿੰਗ 'ਚ ਕੀਤਾ ਸੀ, ਗਿਆਰਾਂ ਹਜ਼ਾਰ ਫੀਸ 'ਤੇ ਕੀਤਾ ਸੀ, ਜਿਵੇਂ ਹਰਦੇਵ ਵੀਰ ਦੀ ਗਿਆਰਾਂ ਹਜ਼ਾਰ ਫੀਸ ਹੈ, ਤੇ ਬਹੁਤ ਛੋਟੀ ਤੋਂ ਛੋਟੀ ਘੋੜੀ ਮਿਲੀ ਸੀ।
ਜੀ। ਹੂੰ
ਅਗਲਾ ਆਂਦਾ ਸੀ ਵੀ ਘੋੜਾ ਕੱਦ ਵਾਲਾ, ਘੋੜੀ ਛੋਟੀ ਹੈ, ਬੱਚਾ ਚੰਗਾ ਦਊ।
ਜੀ।
ਹੁਣ ਜਿਹੜੀ ਆਲਮ ਵਾਲੇ ਘੋੜੀ ਹੈ ਵੀ ਸੱਠ ਇੰਚ ਘੋੜੀ ਹੈ ਸਾਰੀ, ਤੇ ਬੱਚਾ ਸੱਤਰ ਤੋਂ ਬਾਹਰ ਜਾਂਦਾ ਜੀ।
ਹੂੰ ਜੀ, ਬਿਲਕੁਲ।
ਠੀਕ ਹੈ ਨਾ ਜੀ।
ਹਾਂ,
ਤੇ ਛੋਟੀ ਘੋੜੀ ਵੀ ਬੱਚਾ ਚੰਗਾ ਦਿੰਦੀ ਹੈ ਜੀ, ਕੋਈ ਮਾੜਾ ਨਹੀਂ ਦਿੰਦੀ ਜੀ, ਅੱਗੋਂ ਸਾਹਣ ਚੰਗਾ ਹੋਵੇ ਤੇ।
ਸਾਹਣ ਚੰਗਾ ਹੋਵੇ।
ਹਾਂਜੀ
ਜੀ। ਕਈ ਵਾਰੀ ਇਹ ਅੰਗਰੇਜ਼ ਬਾਈ ਤੁਹਾਡੀ ਗੱਲ ਚੋਂ ਇੱਕ ਹੋਰ ਗੱਲ ਨਿਕਲਦੀ, ਕਈ ਵਾਰੀ ਐਂ ਹੋ ਜਾਂਦਾ ਨਾ ਵੀ ਅਗਲਾ ਕਹਿੰਦਾ ਯਾਰ ਸੱਤਰ ਪਰਸੈਂਟ ਤਾਂ ਜ਼ਮੀਨ ਦਾ ਯੋਗਦਾਨ ਹੈ। ਹਾਂ, ਘੋੜੇ ਦੀ ਵੱਡੀ ਮਹੱਤਤਾ ਹੈ, ਘੋੜੇ ਦਾ ਜਿਹੜਾ ਮੰਨ ਲਓ ਉਹਦੇ ਨਾਲ ਚੀਜ਼ ਜੁੜੀ ਹੈ, ਜਿਹੜਾ ਬੀ ਉਹਨੇ ਪਾਉਣਾ ਤੇ ਉਹ ਤਾਂ, ਪਰ ਜਦੋਂ ਆਪਾਂ ਜ਼ਮੀਨ ਕਈ ਵਾਰੀ ਕਹਿੰਦੇ ਆ ਨਾ ਵੀ ਯਾਰ ਜਿਹੜਾ ਚੰਗਾ ਬੀਜ ਹੈ ਉਹ ਮਾੜੀ ਜ਼ਮੀਨ 'ਚ ਵੀ ਕਦੇ ਕਤਾਈ ਕੰਮ ਕਰ ਜਾਂਦਾ, ਪਰ ਜਿਹੜਾ ਜ਼ਮੀਨ ਮਾੜੀ ਹੋਵੇ ਤੇ ਕਹਿੰਦੇ ਵੀ ਚੰਗਾ ਬੀਜ ਹੈ ਜਿਹੜਾ ਉਹਦੀ ਵੀ ਕਿਤੇ ਨਾ ਕਿਤੇ ਉਹ ਮਹੱਤਤਾ ਘਟ ਜਾਂਦੀ ਹੈ ਜਾਂ ਹਨਾ ਬਰੀਡਿੰਗ ਦੇ ਮਸਲੇ 'ਚ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਹਾਂਜੀ ਹਾਂਜੀ। ਇਹ ਹੁਣ ਜਿੱਦਣ ਹਰਦੇਵ ਵੀਰ ਲਗਿਆ ਸੀ ਘੋੜੀ, ਮੈਂ ਇਹਨੂੰ ਮਜ਼ਾਕ ਕਰਦਾ, ਮੈਂ ਹਰਦੇਵ ਸਿਆਂ ਘੋੜੇ ਦੇ ਹਿਸਾਬ ਨਾਲ ਘੋੜੀ ਛੋਟੀ ਆ ਤੇ ਘੋੜੀ ਚੰਗੀ ਲਿਆ ਮਲਾਈਏ ਆਪਾਂ।
ਜੀ। ਹੂੰ ਜੀ।
ਬਾਕੀ ਘੋੜੀ ਦੀ ਬਿਊਟੀ ਬਹੁਤ ਸੀ, ਪੇਟਲ ਸੀ, ਕੱਦ ਤਾਂ ਉਨਾਹਠ ਇੰਚ ਸੀ ਘੋੜੀ ਦਾ।
ਹੂੰ। ਜੀ।
ਹੁਣ ਹਿਸਾਬ ਲਾ ਲਓ ਵੀ ਘੋੜਾ ਪੈਂਹਠ ਛਿਆਹਠ ਇੰਚ ਹੋ ਗਿਆ ਸਾਢੇ ਤਿੰਨ ਸਾਲ ਦਾ।
ਜੀ।
ਇਹ ਤੋਂ ਛੋਟੀ ਬੱਚੀ ਹੈ ਮੇਰੇ ਕੋਲ, ਉਹ ਦੋ ਦੰਦ ਲੱਗਦੀ ਪਈ ਹੈ, ਚੌਂਹਠ ਤੋਂ ਬਾਹਰ ਉਹ ਹੋ ਗਈ।
ਜੀ ਜੀ।
ਹਾਂਜੀ ਹਾਂਜੀ।
ਯਾਨੀ ਕਿ ਘੋੜੇ ਨੇ ਸੱਜਣੋਂ ਕਸਰਾਂ ਕੱਢੀਆਂ, ਕੋਈ ਸ਼ੱਕ ਨਹੀਂ ਮਿੱਡੇ ਵਾਲੇ ਨੇ ਵੀ। ਤੇ ਹੁਣ ਇੱਧਰ ਵੀ ਚੋਬਰ ਤਿਆਰ, ਪੱਟਾਂ ਤੇ ਥਾਪੀਆਂ ਮਾਰਤੀਆਂ ਅੱਜ ਪਹਿਲੀ ਵੀਡੀਓ ਦੇ ਵਿੱਚ। ਤੇ ਮਾਣ ਸਤਿਕਾਰ ਭਾਈ ਸਿਰ ਤੇ ਹੱਥ ਤੁਸੀਂ ਰੱਖਣਾ, ਸਾਡੇ ਭਰਾ ਦਾ ਭਾਈ ਹੌਸਲਾ ਜ਼ਰੂਰ ਵਧਾਇਓ, ਬਾਈ ਨੂੰ ਸਪੋਰਟ ਕਰਿਓ, ਵੀਡੀਓ ਵੀ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵੀ ਦੱਸ ਦਿਓ ਤੁਹਾਡੇ ਮਨ ਦੇ ਕੀ ਵਿਚਾਰ ਨੇ। ਤੇ ਘੋੜੀ ਵੀ ਜੇ ਕੋਈ ਭਰਾ ਭਰਾਉਣਾ ਚਾਹੁੰਦਾ ਹੈ ਤਾਂ ਉਹ ਆਪਾਂ ਬਾਈ ਤੋਂ ਹੁਣ ਫੀਸ ਪੁੱਛ ਲੈਂਦੇ ਆ। ਅੱਛਾ ਬਾਈ ਜੀ, ਫੀਸ ਦਾ ਵਿਚਾਰ ਕਰ ਦਈਏ ਵੀ ਪਹਿਲਾਂ ਕਿੰਨੀ ਸੀ ਤੇ ਹੁਣ ਕਿੰਨੀ ਹੈ?
ਇਹ ਜੀ ਫੀ ਪਹਿਲਾਂ ਸੀ ਆਪਣੀ ਗਿਆਰਾਂ ਹਜ਼ਾਰ ਰੁਪਇਆ ਜੀ, ਤੇ ਹੁਣ ਆਪਾਂ ਪੰਦਰਾਂ ਹਜ਼ਾਰ ਰੁਪਇਆ ਕਰ ਰਹੇ ਹਾਂ।
ਜੀ। ਅੱਜ ਤੋਂ ਪੰਦਰਾਂ ਹਜ਼ਾਰ ਰੁਪਿਆ ਜੀ।
ਹਾਂਜੀ, ਪੰਦਰਾਂ ਹਜ਼ਾਰ ਰੁਪਇਆ ਜੀ।
ਲੈ ਵੀ ਸੱਜਣੋ, ਫੀਸ ਵੀ ਬੜੀ ਲਿਮਟਿਡ ਰੱਖੀ ਹੈ ਬਾਈ ਹੁਣਾਂ ਨੇ। ਸਾਰੇ ਹੀ ਭਰਾ ਜਿਹੜੇ ਮਾੜੇ ਤੋਂ ਮਾਤੜ ਵੀ ਬੰਦਾ ਹੈ ਉਹ ਵੀ ਜਿਹੜਾ ਵੀ ਚੰਗਾ ਬੱਚਾ ਲੈ ਸਕੇ, ਤੇ ਵੀਰ ਨਾਲ ਭਾਈ ਜਰੂਰ ਸੰਪਰਕ ਕਰਿਓ। ਅੱਛਾ ਬਾਈ, ਹੋਰ ਕੋਈ ਜਾਂਦੇ ਜਾਂਦੇ ਮੈਸੇਜ ਵੀਰ ਹੋਣਾ ਨੂੰ ਜਾਂ ਕੋਈ ਗੱਲਬਾਤ? ਸਾਡੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਬਾਈ ਆਪਣੇ ਕੋਲੇ?
ਆ ਆਪਣੇ ਕੋਲੇ ਜੀ ਸਾਰਿਆਂ ਤੋਂ ਪਹਿਲਾਂ ਤਾਂ ਆਉਂਦੇ ਨੇ ਨਛੱਤਰ ਬੌਲਬਾਸੀ ਦੇ, ਉਦੋਂ ਬਾਅਦ ਮੰਨਾ ਜੀ ਵੀ ਆ ਜਾਂਦੇ ਨੇ, ਡਾਕਟਰ ਕੇਵਲ ਹੋ ਗਿਆ, ਡਾਕਟਰ ਰਾਜੂ ਹੋ ਗਿਆ ਘੱਗਿਆਂ ਵਾਲਾ।
ਜੀ। ਜੀ। ਜੀ।
ਵੀ ਜਦੋਂ ਵੀ ਕਦੇ ਇਹਨਾਂ ਨੂੰ ਫੋਨ ਕਰੀਏ ਉਦੋਂ ਫੋਨ ਤੇ ਜ਼ਰੂਰ ਮੰਨ ਲਓ।
ਤੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਬਾਈ ਕਿੰਨੀ ਵਾਰ ਘੋੜਾ ਛੱਡੋਗੇ?
ਦੋ ਵਾਰ ਜੀ। ਮੰਨ ਲਓ ਜਿਵੇਂ ਇੱਕ ਵਾਰੀ ਮਿਲਾ ਕੇ ਲੈ ਗਏ, ਜੇਕਰ ਉਹ ਖਾਲੀ ਰਹਿੰਦੀ ਘੋੜੀ ਫਿਰ ਦੁਬਾਰਾ ਉਸੇ ਫੀਸ ਦੇ ਵਿੱਚ ਫਿਰ ਛੱਡਾਂਗੇ।
ਦੋ ਵਾਰ ਛੱਡ। ਹੂੰ, ਤਾਂ ਫੇਰ ਛੱਡ ਦੋਗੇ ਜੀ, ਛੱਡੋਗੇ ਜੀ। ਅੱਛਾ ਸੱਜਣੋ, ਬਾਈ ਨੇ ਗੱਲਬਾਤ ਸਾਰੀ ਤੁਹਾਨੂੰ ਦੱਸ ਹੀ ਦਿੱਤੀ, ਬਾਕੀ ਫੇਰ ਗੱਲ ਆਉਂਦੀ ਹੈ ਤੁਹਾਡੀ ਸਪੋਰਟ ਦੀ, ਭਾਈ ਸਪੋਰਟ ਦੱਬ ਕੇ ਕਰਿਓ। ਅੱਛਾ ਗੁਰਮੀਤ ਬਾਈ, ਕੋਈ ਤੁਹਾਡੇ ਵੱਲੋਂ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਕੋਈ?
ਮੈਸੇਜ ਇਹ ਹੈ ਸੁਖਵੀਰ ਕਿ ਵੀ ਆਪਾਂ ਹਰ ਰੋਜ਼ ਵੀਡੀਓ ਨਵੀਂ ਤੋਂ ਨਵੀਂ ਦੇਖਦੇ ਹਾਂ, ਕੋਈ ਐਡੇ ਸੁਲਝੇ ਹੋਏ ਸੱਜਣ ਨੇ, ਅੱਜ ਕੱਲ੍ਹ ਕਿਸੇ ਨੂੰ ਕਨਵੇ ਕਰਨ ਦੀ ਲੋੜ ਨਹੀਂ ਗੀ।
ਜੀ। ਜੀ।
ਬਾਕੀ ਫੇਰ ਵੀ ਆਪਾਂ ਇੱਕ ਸਾਰੇ ਨਵੀਂ ਜਨਰੇਸ਼ਨ ਨੂੰ ਬੇਨਤੀ ਇਹੋ ਹੀ ਕਰਦੇ ਹਾਂ ਕਿ ਵੀ ਖੇਤੀ ਦੇ ਨਾਲ ਰਿਲੇਟਡ ਧੰਦਾ ਸਾਡਾ, ਛੋਟੇ ਤੋਂ ਛੋਟਾ ਜ਼ਿਮੀਂਦਾਰ ਵੀ ਇੱਕ ਘੋੜੀ ਪਾਲ ਸਕਦਾ ਤੇ ਉਹਦੇ ਤੋਂ ਪ੍ਰੋਫਿਟ ਲੈ ਸਕਦਾ।
ਹੂੰ ਜੀ। ਹੂੰ ਹੂੰ
ਇਹ ਜ਼ਰੂਰੀ ਨਹੀਂ ਆਪਾਂ ਲੱਖਾਂ 'ਚ ਹੀ ਜਾਣਾ, ਹਿਸਾਬ ਨਾਲ ਲੈ ਲਓ, ਆਪਾਂ ਦੋ ਲੱਖ ਤੋਂ ਲੱਖ ਤੋਂ ਕੰਮ ਸ਼ੁਰੂ ਕਰ ਸਕਦੇ ਹਾਂ ਤੇ ਉਹਦੇ 'ਚ ਵੀ ਆਪਾਂ ਚੰਗਾ ਕਰ ਸਕਦੇ ਹਾਂ।
ਜੀ। ਛੋਟੇ ਲੈਵਲ ਤੋਂ ਵੀ ਆਪਾਂ ਸਟਾਰਟ ਕਰ ਸਕਦੇ ਜੀ। ਜੀ, ਪਰ ਟਾਈਮ ਲੱਗਦਾ ਹੈ।
ਟਾਈਮ ਤਾਂ ਲੱਗਦਾ ਨਾ। ਵੇਖੋ
ਘੋੜਾ ਜੇ ਤੁਸੀਂ ਰੱਖਣਾ ਹੈ ਤਾਂ ਮੇਰੇ ਖਿਆਲ ਘੋੜਾ ਉਮਰ ਦੇ ਤੁਹਾਡੇ ਅੱਠ ਸਾਲ ਤੱਕ ਘੱਟੋ ਘੱਟ ਖਾਂਦਾ।
ਵੇਖੋ ਜੀ, ਸਾਨੂੰ ਤਾਂ ਚੌਂਤੀ ਸਾਲ ਹੋ ਗਏ ਜੀ।
ਚੌਂਤੀ ਸਾਲ।
ਹਾਂਜੀ, ਤੇ ਤੇ ਵਾਹਿਗੁਰੂ ਨੇ ਤੇ ਭਰਾਵਾਂ ਨੇ ਹੁਣ ਜਾ ਕੇ ਕਿਤੇ ਮਿਹਰ ਕੀਤੀ ਹੈ ਤੇ ਅਸੀਂ ਇਹਨਾਂ ਸੱਜੀਆਂ ਖੱਬੀਆਂ ਬਾਹਾਂ ਦੇ ਨਾਲ ਬਹਿਣ ਜੋਗੇ ਹੋਏ ਆ, ਨਹੀਂ ਤੇ ਪਹਿਲਾਂ ਅਸੀਂ ਵੀ ਬੜੀ ਸੇਵਾ ਕੀਤੀ ਹੈ।
ਹੂੰ ਹਾਂ, ਚਾਰ ਪੰਜ ਸਾਲ ਪਹਿਲਾਂ ਜਦੋਂ ਦਿਲਬਾਗ ਹੈ। ਹਾਂ ਜੀ।
ਸੇਵਾ ਨੂੰ ਮੇਵਾ ਹਰਗੋਬਿੰਦ ਪਾਤਸ਼ਾਹ ਨੇ ਹੁਣ ਹੀ ਲਾਇਆ।
ਗੱਲ ਤਾਂ ਹੁੰਦੀ ਟਿਕੇ ਰਹਿਣ ਦੀ।
ਹਾਂਜੀ, ਬਿਲਕੁਲ ਬਿਲਕੁਲ
ਜਦੋਂ ਆਪਾਂ ਆਪਣੀ ਹਾਲਤ ਪਤਾ ਗੁਰਮੀਤ ਬਾਈ ਪੰਜਾਬੀਆਂ ਦੀ ਕੀ ਹੈ, ਚਲੋ ਫੇਰ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ, ਪਰ ਜ਼ਿਆਦਾਤਰ ਜੇ ਕਵਾਂ ਆਪਾਂ ਇੱਕ ਕੰਮ ਜੇ ਛੋਇਆ ਹੈ ਨਾ ਆਪਾਂ ਪੌੜੀ ਉਹਦੀ ਆਉਣੀ ਵਾਲੀ ਹੁੰਦੀ ਆ, ਡੰਡੇ ਤੇ ਚੜ੍ਹਨੀ ਲਾ ਲਿਆ ਤੇ ਉਹਨੇ ਚਿਰ ਨੂੰ ਲਾਗੋਂ ਕੋਈ ਆਵਾਜ਼ ਆਂਦੀ, ਛੱਡ ਖੜਾ ਯਾਰ, ਕਿਹੜੇ ਕੰਮਾਂ 'ਚ ਪਿਆ, ਤੇ ਆਪਾਂ ਉਦੋਂ ਆਪਦਾ ਝੰਡਾ ਜਿਹੜਾ ਉਹ ਸੁੱਟ ਦਿੰਦੇ ਆ,
ਜੀ। ਆ ਮਨੋਬਲ ਟੁੱਟ ਜਾਂਦਾ ਨਾ, ਹਾਂ।
ਟੁੱਟ ਜਾਂਦਾ
ਜੇਕਰ ਇਹੋ ਹੀ ਬੱਚਿਆਂ ਨੂੰ ਉਤਸ਼ਾਹ ਕਰੀਏ ਕਿ ਵੀ ਆਪ ਆਪਾਂ ਮਤਲਬ ਹੁਣ ਜੇ ਲੱਗੇ ਇਸ ਕਿੱਤੇ ਦੇ ਵਿੱਚ ਤੇ ਬੱਚਾ ਲਾਗੇ ਘੋੜੀ ਦੇ ਆਵੇ ਤੇ ਉਹਦੀ ਮਾਂ ਪਹਿਲਾਂ ਬੱਚੇ ਨੂੰ ਜਾ ਕੇ ਫੜ ਲਵੇ, ਪਾਸੇ ਹੋ ਜੀ ਕਿਤੇ ਤੈਨੂੰ ਲੱਤ ਨਾ ਮਾਰੇ, ਤੇ ਬੱਚੇ ਦਾ ਮਨੋਬਲ ਟੁੱਟੇਗਾ।
ਜੀ ਹੂੰ ਹੂੰ ਜੀ।
ਤੇ ਉਹਨੂੰ ਹੱਲਾਸ਼ੇਰੀ ਦੇਣੀ, ਪੁੱਤ ਪਿੱਛੋਂ ਦਾ ਨਾ ਜਾਵੀਂ, ਅੱਗੋਂ ਦੀ ਜਾਵੀਂ, ਤੇ ਉਹ ਬੱਚੇ ਦਾ ਆਪਣੇ ਮਨੋਬਲ ਬਣ ਜਾਂਦਾ।
ਜੀ, ਉਹਨੂੰ ਸਹੀ ਤਰੀਕਾ ਦੱਸੋ ਜੀ।
ਉਹਨੂੰ ਤਰੀਕਾ ਦੱਸੋ ਬੱਚੇ ਨੂੰ, ਸਮਝ ਹੈ।
ਬਿਲਕੁਲ ਬਿਲਕੁਲ ਜੀ।
ਹਾਂ,
ਤੇ ਸੱਜਣੋ, ਕਿਵੇਂ ਲੱਗੀ ਵੀਡੀਓ? ਤੇ ਇੱਕ ਸੱਚ ਬਾਈ, ਪੈਰਾਂ ਬਾਰੇ ਥੋੜੀ ਜਿਹੀ ਗੱਲਬਾਤ ਕਰੀਏ। ਪੈਰ ਬੜੇ ਸੋਹਣੇ ਆ ਘੋੜੇ ਦੇ, ਸੁੰਬ ਸੰਭ ਵੀ ਚੰਗਾ। ਤੇ ਕਿਹੜਾ ਵੀਰ ਬਣਾਉਣ ਬਣਾਉਣ ਕੌਣ ਆਉਂਦਾ ਜੀ?
ਇਹ ਆਪਣੇ ਕੋਲ ਜੀ ਪਿੰਦਾ ਆਉਂਦਾ, ਪਿੰਡ ਗੰਧੜੇ ਆ, ਬੈਠੇ ਨੇ ਭਾਈ ਸਾਹਿਬ ਪਿੱਛੇ।
ਜੀ। ਠੀਕ ਹੈ ਜੀ।
ਤੇ ਇਹਨਾਂ ਦੇ ਬੇਟੇ ਵੀ ਮੰਨ ਲਓ ਕੰਮ ਕਰਦੇ, ਫੈਰੀਅਰ ਨੇ ਬਹੁਤ ਚੰਗੇ, ਪਿੰਦਰ ਅਤੇ ਗੁਰਭੇਜ।
ਜੀ।
ਇਹ ਸਾਡਾ
ਜੀ
ਵੀ
ਇੱਕੋ ਹੀ ਡਾਕਟਰ ਨੇ, ਇੱਕੋ ਹੀ ਫੈਰੀਅਰ ਨੇ, ਇਹੋ ਹੀ
ਜੀ, ਜੀ
ਇਹਨਾਂ ਨੂੰ ਭਰਾਵਾਂ ਜਦੋਂ ਫੋਨ ਕਰੀਏ ਉਦੋਂ
ਸਾਡੇ ਸੱਜਣ ਨੇ ਸਾਰੇ ਘੋੜੀਆਂ ਵਾਲੇ, ਕਿ ਸਾਰੇ ਸਾਡੇ ਮਤਲਬ ਸਹਿਯੋਗੀ ਸੱਜਣ ਨੇ।
ਜੀ, ਸੰਜੋਗੀ ਜੀ।
ਗੰਦਣ ਵਾਲੇ ਦਾ ਹੁਣ ਬੇਟਾ ਗਾਂ ਪਿੰਦਰ, ਉਹਨੇ ਡਿਪਲੋਮਾ ਕੀਤਾ, ਉਹ ਸਿਰਾ ਹੀ ਲਾ ਦਿੰਦਾ।
ਹਾਂ ਜੀ ਜੀ। ਮੈਂ ਗਿਆ ਸੀ, ਘੋੜੀਆਂ ਵੀ ਬਾਈ ਦੀਆਂ ਫਿਲਮਾਂ ਗਿਆ ਪਿੰਦਰ ਦੀਆਂ
ਹਾਂਜੀ, ਤੇ ਹੁਣ ਭਿੰਦਾ ਸ਼ੁਰੂ ਤੋਂ ਆਪਣੇ ਸਾਰੇ ਸਟੇਬਲ ਤੇ ਜਿੰਨੇ ਜਾਨਵਰ ਆਉਂਦੇ ਆ, ਚਾਹੇ ਆਪਣੇ ਘਰ ਦੇ ਨੇ, ਦਿਲਬਾਗ ਦੇ, ਹੁਣ ਤੱਕ ਮਤਲਬ ਉਹ ਬਾਈ ਭਿੰਦਾ ਹੀ ਕੰਮ ਕਰਦਾ ਰਿਹਾ।
ਜੀ, ਜੀ ਜੀ।
ਹਾਂਜੀ,
ਅੱਛਾ, ਹੋਰ ਕੋਈ ਗੱਲਬਾਤ ਬਾਈ ਮੇਰੇ ਤੋਂ ਪੁੱਛਣੋਂ ਰਹਿ ਗਈ ਹੋਵੇ ਹਿਰਦੇ ਬਾਈ? ਚੜ੍ਹਦੀ ਕਲਾ ਲੈ ਲਈਏ ਇਜਾਜ਼ਤ ਭਰਾਵਾਂ ਤੋਂ ਫਿਰ।
ਚੜ੍ਹਦੀ ਕਲਾ ਲੈ ਲਈਏ।
ਤੇ ਸੱਜਣੋ ਭਾਈ, ਸ਼ੇਅਰ ਕਰ ਦਿਓ ਵੀਡੀਓ, ਫਿਰ ਤੋਂ ਬੇਨਤੀ ਕਰਦੇ। ਅੱਛਾ ਬਈ, ਹੁਣ ਊਂ ਤਾਂ ਮੈਂ ਭਰਾਵਾਂ ਨੂੰ ਸ਼ੁਰੂ ਚ ਲੋਕੇਸ਼ਨ ਦੱਸਦੀ ਆਪਣੀ, ਇੱਕ ਵਾਰੀ ਆਪਾਂ ਵੀ ਆਪਦੇ ਮੂੰਹੋਂ ਸਾਰੀ ਪ੍ਰੋਪਰ ਲੋਕੇਸ਼ਨ ਦੱਸ ਦਈਏ ਵੀ ਪਿੰਡ ਕਿਹੜਾ ਹੈ, ਕਿੱਥੇ ਕੁ ਫਾਰਮ ਪੈਂਦਾ ਹੈ
ਆਪਣਾ ਪਿੰਡ ਜੀ ਕਮਾਲ ਵਾਲਾ, ਜ਼ਿਲ੍ਹਾ ਫਾਜ਼ਿਲਕਾ ਤੇ ਛੀਨਾ ਸਟੇਬਲਸ ਜੀ, stud farm.
ਜੀ। ਹੂੰ Sheena stud farm ਜੀ
ਢਾਣੀ ਆਪਣੀ ਹੈ ਜੀ ਕਮਾਲ ਵਾਲਾ ਤੋਂ ਮੁੱਖੜਾ ਰੋਡ ਤੇ।
ਜੀ।
ਤੇ ਆਪਣੇ ਪਿੰਡ ਦਾ ਬਹੁਤ ਮਸ਼ਹੂਰ ਕਲਾਕਾਰ ਹੈ ਜੀ ਗੁਰਨਾਮ ਭੁੱਲਰ, ਉਹਦੇ ਨਾਂ ਤੇ ਕਾਫੀ ਆਪਣਾ ਪਿੰਡ ਮਸ਼ਹੂਰ ਹੈ।
ਅੱਛਾ ਅੱਛਾ, ਗੁਰਨਾਮ ਭੁੱਲਰ ਬਾਈ ਦੇ ਪਿੰਡ ਦਾ ਆਪਣਾ ਪਿੰਡ ਹੈ ਕਮਾਲ ਵਾਲਾ ਜੀ।
ਹਾਂਜੀ, ਪਿੰਡ ਦਾ, ਹਾਂਜੀ, ਆਪਣੇ ਪਿੰਡ ਦਾ। ਹਾਂਜੀ ਹਾਂਜੀ ਹਾਂਜੀ।
ਤੇ ਇਧਰੋਂ ਜੋ ਬੋਰ ਵਾਲੇ ਪਾਸਿਓਂ ਆਈਏ ਤਾਂ ਹੂੰ
ਹੋਰ ਵੱਲੋਂ ਹੀ ਕੱਲੂ, ਕੱਲੂ ਤੋਂ ਸਿੱਧਾ ਮੰਨ ਲਓ ਕਮਾਲ ਵਾਲਾ ਜੀ। ਹਾਂਜੀ, ਕਟਹਿਰਾ ਕਮਾਲ ਵਾਲਾ।
ਜੀ ਜੀ।
ਹਾਂਜੀ।
ਲੈ ਵੀ ਸੱਜਣੋ, ਬਾਈ ਜਿਹੜਾ ਕਲਾਕਾਰ ਹੈ ਗੁਰਨਾਮ ਭੁੱਲਰ, ਤੇ ਵੀਰ ਦਾ ਹੀ ਜਿਹੜਾ ਪਿੰਡ ਹੈ ਤੇ ਉਸੇ ਪਿੰਡ ਦੀ ਬਾਈ ਹੋਣੀ ਹੈ, ਤੇ ਬਾਈ ਦੇ ਪਿੰਡ ਦਾ ਹੀ ਘੋੜਾ ਹੈ ਜੀ ਹੀਰਾ। ਫੋਨ ਕਰਕੇ ਵਧਾਈਆਂ ਮੇਰੇ ਭਰਾ ਜਰੂਰ ਦਿਓ ਘੋੜੇ ਦੀਆਂ। ਤੁਹਾਡਾ ਇੱਕ ਕੀਤਾ ਫੋਨ ਭਰਾ ਨੂੰ ਦਸ ਕਦਮ ਅੱਗੇ ਲੈ ਕੇ ਜਾਊਗਾ। ਦੇਸੀ ਘਿਓ ਵਾਂਗ ਤੁਹਾਡੇ ਦਿੱਤੇ ਜਿਹੜੇ ਆਸ਼ੀਰਵਾਦ ਹੈ ਉਹ ਲੱਗਦੇ ਆ ਸਾਨੂੰ। ਸੋ ਸਪੋਰਟ ਦੱਬ ਕੇ ਕਰਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਸਾਰੇ ਸੱਜਣਾਂ ਦਾ ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਸੱਜਣੋ, ਮਿਲਦੇ ਅਗਲੀ ਵੀਡੀਓ ਨਾਲ। ਧੰਨਵਾਦ।